ਮੇਨ ਚੀਜ਼ ਇਹ ਆ ਕਿ ਬਾਈਪਾਸ ਲੱਗਦਾ ਵਾ ਨਾਲ ਨੇੜੇ, ਕਾਫੀ ਰਸਤੇ ਇੱਥੋਂ ਐਂਟਰ ਕਰਦੇ ਨੇ। ਇਸ ਕਰਕੇ ਸਾਡੀ ਜਿੰਨੀ ਐਂਟਰੀ ਪੁਆਇੰਟ ਆ, ਆਪਾਂ ਮੋਸਟਲੀ ਉਹਨਾਂ ਨੂੰ ਜ਼ਿਆਦਾ ਕਵਰ ਕਰਦੇ ਆ। ਜਿਵੇਂ ਬਾਈਪਾਸ ਦੇ ਨਾਲ ਇਨ ਆਊਟ ਬੇਕਰੀ ਆ, ਲੋਹਾਰਕਾ ਰੋਡ ਆ, ITI point ਆ। ਖਾਸ ਕਰਕੇ ਜਦੋਂ ਸਾਡੇ ਪੀਕ ਆਵਰਸ ਹੁੰਦੇ ਨੇ 6 ਵਜੇ ਤੋਂ ਬਾਅਦ, 6 ਤੋਂ ਲੈ ਕੇ ਰਾਤ 12-1 ਵਜੇ ਤੱਕ ਜਿਹੜਾ ਹੈਗਾ ਆ, ਸਾਡੀ ਇੱਥੇ ਪ੍ਰੋਪਰ ਪੁਲਿਸ ਫੋਰਸ ਹਾਜ਼ਰ ਰਹਿੰਦੀ ਆ। ਤੋਂ ਸਾਨੂੰ ਜਿੱਥੇ ਵੀ ਸ਼ੱਕ ਲੱਗਦਾ, ਉਹਨਾਂ ਤੇ ਕਾਰਵਾਈ ਕਰੀਦਾ, 160 ਦਾ ਆਪਾਂ ਪਰਚਾ ਦੇਈਦਾ ਆ। ਸੈਕੰਡਲੀ 109 ਦੀ ਆਪਾਂ ਬਣਦੀ ਕਾਰਵਾਈ, ਜਿਹਦੀ ਸਾਨੂੰ 11 ਵਜੇ ਤੋਂ ਬਾਅਦ, 10-11 ਵਜੇ ਤੋਂ ਬਾਅਦ ਕੋਈ ਵੀ ਬੰਦਾ ਨਜ਼ਰ ਆਉਂਦਾ ਬਿਨਾਂ ਕਿਸੇ ਪਰਪਸ ਦੇ ਇੱਥੇ, ਆਪਾਂ ਉਹਨਾਂ ਦੇ 109 ਦੀ ਕਾਰਵਾਈ ਚੈੱਕ ਕਰੀਦੀ ਆ ਜੀ।
ਜਿੱਥੇ ਦੇਸ਼ ਭਰ ਦੇ ਵਿੱਚ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਤਾਂ ਉੱਥੇ ਹੀ ਜੇਕਰ ਪੰਜਾਬ ਦੀ ਗੱਲ ਕਰ ਲਈਏ ਤਾਂ ਕਹਿ ਸਕਦੇ ਹਾਂ ਕਿ ਲੋਹੜੀ ਦਾ ਤਿਉਹਾਰ ਖਾਸ ਤੌਰ ਦੇ ਉੱਤੇ ਜੋ ਹੈ ਬੜੇ ਹੀ ਚਾਵਾਂ ਦੇ ਨਾਲ ਮਨਾਇਆ ਜਾਂਦਾ ਪੰਜਾਬ ਦੇ ਵਿੱਚ। ਤਾਂ ਉਸ ਦੇ ਨਾਲ ਨਾਲ ਜੇ ਗੱਲ ਕਰ ਲਈਏ ਕਿ 26 ਜਨਵਰੀ ਵੀ ਜਿਸ ਤਰੀਕੇ ਨਾਲ ਨੇੜੇ ਆਉਂਦੀ ਆ, ਤੇ ਡੀਜੀਪੀ ਸਾਹਿਬ ਵੱਲੋਂ ਖਾਸ ਤੌਰ ਤੇ ਹਦਾਇਤਾਂ ਜੋ ਹੈ ਕਮਿਸ਼ਨਰੇਟ ਨੂੰ ਦਿੱਤੀਆਂ ਗਈਆਂ ਨੇ ਕਿ ਹਰ ਸ਼ਹਿਰ ਦੇ ਕਮਿਸ਼ਨਰੇਟ ਏਰੀਆ ਦੇ ਵਿੱਚ ਜਿਹੜੇ ਰਾਤ ਦੇ ਨਾਕੇ ਖਾਸ ਤੌਰ ਦੇ ਉੱਤੇ ਉਹ ਵੀ ਜੋ ਲਗਾਏ ਜਾਣ ਤੇ ਅਲਰਟ ਦੇ ਉੱਤੇ ਵੀ ਕਿਤੇ ਨਾ ਕਿਤੇ ਪੰਜਾਬ ਨੂੰ ਦੱਸਿਆ ਜਾ ਰਿਹਾ। ਤਾਂ ਅਸੀਂ ਅੱਜ ਮੌਜੂਦ ਹੈਗੇ ਆ ਅੰਮ੍ਰਿਤਸਰ ਦੇ ਜੋ ਪੌਰਸ਼ ਏਰੀਆ ਦੇ ਵਿੱਚ, ਰਣਜੀਤ ਐਵਨਿਊ ਦੇ ਵਿੱਚ, ਕਿਉਂਕਿ ਖਾਸ ਤੌਰ ਦੇ ਉੱਤੇ ਜੋ ਹੁੱਲੜਬਾਜੀ ਕਿਤੇ ਨਾ ਕਿਤੇ ਨੌਜਵਾਨ ਇੱਥੇ ਆ ਕੇ ਕਾਫੀ ਜੋ ਮਾਹੌਲ ਵੀ ਖਰਾਬ ਕਰਦੇ ਨੇ। ਤੇ ਨਾਲ ਇਹ ਜੋ ਏਰੀਆ ਹੈਗਾ, ਨਾਲ ਇਹ ਵੀ ਤੁਹਾਨੂੰ ਦੱਸ ਦਈਏ ਕਿ ਜੋ ਬਿਲਕੁਲ ਹੀ ਜੋ ਕਹਿ ਸਕਦੇ ਕਿ ਬਾਈਪਾਸ ਦੇ ਨਾਲ ਲੱਗਦੇ ਏਰੀਆ ਹੈਗੇ ਨੇ। ਤਾਂ ਸਾਡੇ ਨਾਲ ਜੋ ਇੱਥੇ ਇਲਾਕੇ ਦੇ ਜੋ SHO ਸਾਹਿਬ ਹੈਗੇ ਨੇ ਰੋਬਿਨ ਹੰਸੀ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਤਾਂ ਜੀ ਰੋਬਿਨ ਜੀ, ਸਭ ਤੋਂ ਪਹਿਲਾਂ ਕਿ ਕਿੰਨਾ ਕੁ ਚੈਲੰਜ ਸਮਝਦੇ ਹੋ, ਕਿਉਂਕਿ ਡੀਜੀਪੀ ਸਾਹਿਬ ਵੱਲੋਂ ਵੀ ਹੁਕਮ ਹੋ ਗਿਆ ਕਿ ਰਾਤ ਦੇ ਵੀ ਨਾਕੇ ਸਪੈਸ਼ਲ ਲਗਾਏ ਜਾਣ ਤੇ ਨਾਲ ਦੀ ਨਾਲ ਜਿਹੜੀ ਚੈਕਿੰਗ ਹੈ ਉਹ ਕਿਤੇ ਨਾ ਕਿਤੇ ਵਧਾਈ ਜਾਵੇ, ਕਿਉਂਕਿ ਕਹਿ ਸਕਦੇ ਕਿ ਸ਼ਰਾਰਤੀ ਅਨਸਰ ਇਹ ਦਿਨਾਂ ਦੇ ਵਿੱਚ ਕੋਈ ਨਾ ਕੁਛ ਸ਼ਰਾਰਤ ਵੀ ਕਰਨ ਦਾ ਕੋਈ ਖਸਤਾ ਜੋ ਹੈ ਉਹਨਾਂ ਵੱਲੋਂ ਜਾਣੀ ਜਾ ਰਹੀ ਹੈ।
ਬਿਲਕੁਲ ਜੀ, ਸਾਡੇ ਕਮਿਸ਼ਨਰ ਸਾਹਿਬ ਵੱਲੋਂ ਵੀ ਜਿਹੜੀ ਹੈਗੀ ਹਦਾਇਤਾਂ ਦਿੱਤੀਆਂ ਗਈਆਂ ਵਾ, ਜਿਹੜੀ ਸਾਡੇ ਰਣਜੀਤ ਐਵਨਿਊ ਦਾ ਏਰੀਆ ਵਾ, ਇੱਥੇ ਸ਼ਾਮ ਦੇ ਸਮੇਂ ਅਤੇ ਰਾਤ ਦੇ ਸਮੇਂ ਕਾਫੀ ਜ਼ਿਆਦਾ ਆਵਾਜਾਈ ਹੁੰਦੀ, ਵੱਖਰੇ ਵੱਖਰੇ ਲਾਗੇ ਸਿਟੀਜ਼ ਦੇ ਵਿੱਚੋਂ ਲੋਕੀ ਐਂਟਰ ਕਰਦੇ ਨੇ। ਤੇ ਇਹਦੇ ਵਿੱਚ ਮੇਨ ਚੀਜ਼ ਇਹ ਆ ਕਿ ਬਾਈਪਾਸ ਲੱਗਦਾ ਵਾ ਨਾਲ ਨੇੜੇ, ਕਾਫੀ ਰਸਤੇ ਇੱਥੋਂ ਐਂਟਰ ਕਰਦੇ ਨੇ। ਇਸ ਕਰਕੇ ਸਾਡੀ ਜਿੰਨੀ ਐਂਟਰੀ ਪੁਆਇੰਟ ਆ, ਆਪਾਂ ਮੋਸਟਲੀ ਉਹਨਾਂ ਨੂੰ ਜ਼ਿਆਦਾ ਕਵਰ ਕਰਦੇ ਹਾਂ। ਜਿਵੇਂ ਬਾਈਪਾਸ ਦੇ ਨਾਲ ਇਨ ਆਊਟ ਬੇਕਰੀ ਆ, ਲੋਹਾਰਕਾ ਰੋਡ ਆ, ITI point ਆ, ਉਹ ਸਾਰੇ ਐਂਟਰੀ ਆਪਾਂ ਬੈਰੀਕੇਟਿੰਗ ਦੇ ਨਾਲ ਕਵਰ ਕਰਕੇ ਆਪਾਂ ਮੁਲਾਜ਼ਮ ਉੱਥੇ ਲਗਾਏ ਤਾਂ ਕਿ ਉਹ ਚੈੱਕ ਰਹੇ ਉਸ ਜਿਹੜੇ ਵੀ ਜੋ ਵੀ ਲੋਕੀ ਇੱਥੇ ਆਉਂਦੇ ਨੇ ਤੇ ਸ਼ੱਕੀ ਜਿਸ ਤਰ੍ਹਾਂ ਆਪਾਂ ਗੱਡੀਆਂ ਅਤੇ ਪਲੱਸ ਜਿਹੜੇ ਵੀ ਵਿਅਕਤੀ ਸਾਨੂੰ ਲੱਗਦਾ, ਆਪਾਂ ਨੂੰ ਚੈੱਕ ਕਰੀਦਾ ਮੋਸਟਲੀ।
ਤਾਂ ਇਸ ਦੇ ਨਾਲ ਨਾਲ ਰੋਬਿਨ ਜੀ, ਸਭ ਤੋਂ ਜ਼ਿਆਦਾ ਅਹਿਮ ਗੱਲ ਜੇ ਆਪਾਂ ਕਰ ਲਈਏ ਤਾਂ ਜਿੱਦਾਂ ਤੁਸੀਂ ਦੱਸਿਆ ਕਿ ਬਾਈਪਾਸ ਨਾਲ ਲੱਗਦੇ ਨੇ, ਉੱਪਰੋਂ ਅੰਮ੍ਰਿਤਸਰ ਦਾ ਸਭ ਤੋਂ ਪੌਰਸ਼ ਏਰੀਆ ਹੈਗਾ ਜਿੱਥੇ ਤੁਹਾਡੀ ਡਿਊਟੀ ਹੈਗੀ ਆ, ਰਣਜੀਤ ਐਵਨਿਊ ਅਕਸਰ ਚਰਚਾਵਾਂ ਦੇ ਵਿੱਚ ਰਹਿੰਦਾ। ਤਾਂ ਇਸ ਏਰੀਆ ਦੇ ਵਿੱਚ ਖਾਸ ਤੌਰ ਉੱਤੇ ਕਿਉਂਕਿ ਜੇਕਰ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਇਲਾਕੇ ਵੀ ਕਾਫੀ ਡਿਪੈਂਡ ਹੁੰਦੇ ਨੇ। ਅਗਰ ਹੁੱਲੜਬਾਜ਼ਾਂ ਦੀ ਗੱਲ ਕਰ ਲਈਏ ਤਾਂ ਇੱਥੇ ਸ਼ੌਕਰ ਘਰਾਂ ਦੇ ਜੋ ਨਿਆਣੇ ਨੇ ਆ ਕੇ ਇੱਥੇ ਕਿਤੇ ਹੁੱਲੜਬਾਜ਼ੀ ਕਰਦੇ ਨੇ ਤੇ ਔਰ ਡਿਊਟੀ ਕਰਨ ਨੂੰ ਕਿੰਨੀ ਕੁ ਦਿੱਕਤ ਹੁੰਦੀ ਹੈ?
ਨਹੀਂ, ਕੋਈ ਦਿੱਕਤ ਨਹੀਂ ਜੀ। ਸਾਡੀ ਪੈਟਰੋਲਿੰਗ ਹਰ ਟਾਈਮ ਇੱਥੇ ਸਾਡੀ PCR provide ਕੀਤੀਆਂ ਗਈਆਂ ਸਾਨੂੰ, ਐਕਸਰੇ ਜਿਹੜੇ ਹੈਗੇ ਨੇ ਗੱਡੀਆਂ ਤੇ ਮੋਟਰਸਾਈਕਲ ਤੇ ਜਿਹੜੀ ਸਾਡੀ ਫੋਰਸ ਆ ਪੂਰਾ ਦਿਨ ਤਾਇਨਾਤ ਰਹਿੰਦੀ ਆ। ਖਾਸ ਕਰਕੇ ਜਦੋਂ ਸਾਡੇ ਪੀਕ ਆਵਰਸ ਹੁੰਦੇ ਨੇ 6 ਵਜੇ ਤੋਂ ਬਾਅਦ, 6 ਤੋਂ ਲੈ ਕੇ ਰਾਤ 12-1 ਵਜੇ ਤੱਕ ਜਿਹੜਾ ਹੈਗਾ ਆ, ਸਾਡੀ ਇੱਥੇ ਪ੍ਰੋਪਰ ਪੁਲਿਸ ਫੋਰਸ ਹਾਜ਼ਰ ਰਹਿੰਦੀ ਆ। ਤੇ ਇਹਦੇ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੁੱਲੜਬਾਜ਼ੀ ਦੀ, ਉਹ ਆਪਾਂ ਬਿਲਕੁਲ ਅਲਾਉ ਨਹੀਂ ਕਰਦੇ। ਜਿੱਥੇ ਸਾਨੂੰ ਲੱਗਦਾ ਕਿ ਇਹੋ ਜਿਹਾ ਕੋਈ ਬਾਹਰੋਂ ਆ ਕੇ ਜਾਂ ਕੋਈ ਵਿਅਕਤੀ ਇੱਥੇ ਹੁੱਲੜਬਾਜ਼ੀ ਕਰਦਾ, ਆਪਾਂ ਉਹਦੀ ਬਣਦੀ ਕਾਰਵਾਈ ਕਰੀਦੀ ਆ। ਆਪਾਂ FIR ਜੇ ਰਜਿਸਟਰ ਕਰਨੀ ਪਏ ਤੇ FIR register ਕਰੀਦੀ ਆ ਉਹਨਾਂ ਦੇ। ਇਹ ਬਿਲਕੁਲ ਇੱਥੇ ਅਲਾਉ ਨਹੀਂ ਆਪਾਂ ਕਰਦੇ ਕਿ ਕਿਸੇ ਤਰੀਕੇ ਦੀ ਵੀ ਕੋਈ ਬਦਤਮੀਜ਼ੀ ਆ ਕੇ ਬਾਹਰੋਂ ਲੋਕੀ ਕਰਨ।
ਤਾਂ ਰੋਬਿਨ ਜੀ, ਖਾਸ ਤੌਰ ਉੱਤੇ ਜੋ ਡੀਜੀਪੀ ਸਾਹਿਬ ਵੱਲੋਂ ਹਦਾਇਤਾਂ ਆਈਆਂ ਨੇ, ਕਿਉਂਕਿ 26 ਜਨਵਰੀ ਨੇੜੇ ਆ ਰਹੀ ਆ, ਤਾਂ ਅਕਸਰ ਕਹਿ ਲਈਏ ਕਿ ਹਰ ਸਾਲ 26 ਜਨਵਰੀ ਦੇ ਨੇੜੇ ਜੋ ਆ ਫੋਰਸ ਵਧਾ ਦਿੱਤੀ ਜਾਂਦੀ ਆ, ਤਾਂ ਨਾਕੇ ਜਿਹੜੇ ਆ ਵਧਾ ਦਿੱਤੇ ਜਾਂਦੇ। ਤੇ ਹੁਣ ਜੋ ਆ ਡੀਜੀਪੀ ਸਾਹਿਬ ਵੱਲੋਂ ਵੀ ਹਦਾਇਤ ਇਹ ਹੈਗੀ ਆ ਕਿ ਜੋ ਰਾਤ ਦੇ ਨਾਕੇ ਵੀ ਸਪੈਸ਼ਲ ਤੌਰ ਦੇ ਉੱਤੇ ਲਗਾਏ ਜਾਣ। ਤਾਂ ਤੁਹਾਡੇ ਵੱਲੋਂ ਕੀ ਪੁਖਤਾ ਪ੍ਰਬੰਧ ਹੈਗੇ ਨੇ, ਕਿਉਂਕਿ ਜਿਸ ਤਰੀਕੇ ਨਾਲ ਇਹ ਇੱਕ ਤਾਂ ਪੋਰਸ਼ ਏਰੀਆ, ਦੂਸਰਾ ਜੋ ਆ ਬਾਈਪਾਸ ਦੇ ਨਾਲ ਲੱਗਦਾ, ਤਾਂ ਕਿੱਦਾਂ ਦੇ ਜੋ ਪ੍ਰਬੰਧ ਤੁਹਾਡੇ ਵੱਲੋਂ ਕੀਤੇ ਗਏ ਨੇ?
ਇਹ ਦੇਖੋ, ਇੱਥੇ ਤੁਹਾਨੂੰ ਦੱਸ ਰਿਹਾ ਪਹਿਲਾਂ, ਇੱਥੇ ਹਰ ਤਰ੍ਹਾਂ ਦੇ ਲੋਕੀ ਇੱਥੇ ਆਉਂਦੇ ਨੇ, ਬਾਹਰੋਂ ਵੀ ਆਉਂਦੇ ਨੇ ਤੇ ਚੰਗੇ ਇੱਥੇ ਆਪਣੇ ਜਿਹੜੀ ਸਾਡੀ ਸਿਕਿਉਰਿਟੀ ਪਰਪਸ ਦੇ ਨਾਲ ਦੇਖੀਏ, ਇੱਥੇ ਜ਼ਰੂਰੀ ਨਹੀਂ ਕਿ ਸਿਰਫ ਆਪਾਂ 26 ਜਨਵਰੀ ਦੇ ਕਰਕੇ ਹੀ ਆਪਾਂ ਇੱਥੇ ਜਿਹੜੀ ਸਿਕਿਉਰਿਟੀ ਵਧਾਈ ਆ। ਇਹ ਪ੍ਰੋਪਰ ਫੁੱਲ ਪੂਰਾ ਸਾਲ ਇੱਥੇ ਜਿਹੜੀ ਹੈਗੀ ਸਿਕਿਉਰਿਟੀ ਰਹਿੰਦੀ ਆ ਜੀ। ਸਾਡੇ ਜਿਹੜੀ ਆਪਣੇ ਪੂਰੇ ਮੁਸਤੈਦੀ ਦੇ ਨਾਲ ਜਿਹੜੇ ਮੁਲਾਜ਼ਮ ਆ, proper checking plus proper patrolling ਕਰਦੇ ਜੀ।
ਤਾਂ ਇਸ ਦੇ ਨਾਲ ਨਾਲ ਖਾਸ ਤੌਰ ਉੱਤੇ ਰੋਬਿਨ ਜੀ, ਕਿ ਕਿਸ ਤਰ੍ਹਾਂ ਦੀ ਜੋ ਕਾਰਵਾਈ, ਕਿਉਂਕਿ ਅਕਸਰ ਸਭ ਤੋਂ ਵੱਡਾ ਚੈਲੰਜ ਇਹੀ ਹੁੰਦਾ, ਕਿਉਂਕਿ ਸ਼ਾਮ ਵੇਲੇ ਅਕਸਰ ਆਪਾਂ ਵੀ ਇੱਥੇ ਜੋ ਵੇਖਦੇ ਹਾਂ, ਤਸਵੀਰਾਂ ਇੱਥੋਂ ਦੀਆਂ ਵੇਖਦੇ ਹਾਂ, ਤਾਂ ਸਭ ਤੋਂ ਜ਼ਿਆਦਾ ਚਰਚਾ ਦੇ ਵਿੱਚ ਰਹਿਣ ਵਾਲੀ ਮਾਰਕੀਟ ਹੈਗੀ ਆ ਸਟਾਰਬਕਸ ਵਾਲੀ, ਜਾਂ ਜਿੱਥੇ ਅਸੀਂ ਇਸ ਵਕਤ ਨਾਕੇ ਪੁਆਇੰਟ ਦੇ ਉੱਤੇ ਖੜੇ ਹਾਂ, ਤਾਂ ਸ਼ਾਮ ਵਾਲੀ ਜੋ ਟੀਮ ਹੈਗੀ ਆ, ਤਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਾਰਵਾਈ ਦੀਆਂ?
ਦੇਖੋ, ਇੱਥੇ ਆਪਾਂ ਦੇਖਾਂਗੇ ਜਿਸ ਤਰ੍ਹਾਂ ਮੋਸਟਲੀ ਲੋਕੀ ਇੱਥੇ ਆਉਂਦੇ ਨੇ ਆਪਣੀ ਫੈਮਿਲੀਜ਼ ਦੇ ਨਾਲ, ਆਪਾਂ ਵੀ ਚਾਹੁੰਦੇ ਤੇ ਲੋਕੀ ਵੀ ਇਹੀ ਚਾਹੁੰਦੇ ਕਿ ਪੀਸਫੁਲੀ ਇੱਥੇ ਆਪਣਾ ਇੰਜੋਏ ਕਰਨ। ਬਟ ਜਦੋਂ ਸਾਨੂੰ ਲੱਗਦਾ ਕੋਈ ਬੰਦਾ ਸ਼ੱਕੀ, ਆਪਾਂ ਉਹਨਾਂ ਦੀ ID ਆਪਾਂ ਚੈੱਕ ਕਰੀਦੀ ਹੈ। ਜੇ ਸਾਨੂੰ ਲੱਗਦਾ ਕਿ ਪ੍ਰੋਪਰ ਜੈਨੂਇਨ ਪਰਸਨ, ਆਪਾਂ ਨੂੰ ਕੋਈ ਆਪਣੇ ਕਰੇ ਇੰਜੋਏ ਕਰ ਆਪਣੀ ਫੈਮਿਲੀ ਦੇ ਨਾਲ। ਬਟ ਜੇ ਸਾਨੂੰ ਲੱਗਦਾ ਕੋਈ ਹੁੱਲੜਬਾਜ਼ੀ ਕਰ ਰਿਹਾ, ਦੂਸਰੀ ਜਿਸ ਤਰ੍ਹਾਂ ਲਾਗੇ ਦੇ ਹੈਗੀ ਸਿਟੀਜ਼ ਤੋਂ ਆ ਕੇ ਇਹਦੇ ਖਰਾਬੀ ਕਰ ਰਿਹਾ ਬਿਨਾਂ ਕਿਸੇ ਪਰਪਸ, ਆਪਾਂ ਉਹਨਾਂ ਨੂੰ ਪ੍ਰੋਪਰ ਪ੍ਰੂਫ ਚੈੱਕ ਕਰਕੇ ਉਹਨਾਂ ਦੇ ਦੇਖੀ, ਜੇ ਸਾਨੂੰ ਲੱਗਦਾ ਖਰਾਬ ਕਰਨ ਵਾਲਾ ਵਿਅਕਤੀ ਆ, ਆਪਾਂ ਉਹਨੇ ਪ੍ਰੋਪਰ ਪ੍ਰਾਈਸ ਉੱਤੇ ਚੈੱਕ ਕਰਕੇ ਸਾਡੀ ਜਿਹੜਾ ਹੈਗਾ ਐਪ ਆ ਦੇਖੀਦਾ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਤੇ ਨਹੀਂ ਹੈਗਾ। ਉਹਨਾਂ ਦੀ ਜੇ ਗੱਡੀਆਂ ਵਾ, ਉਹਨਾਂ ਨੂੰ ਆਪਾਂ ਚੈੱਕ ਕਰੀਦਾ ਕਿ ਜੈਨੂਇਨ ਗੱਡੀਆਂ ਵਾ ਜਾਂ ਕਿ ਇਹਨਾਂ ਨੇ ਨੰਬਰ ਪਲੇਟ ਲਗਾਈ ਆ ਜਾਂ ਬਿਨਾਂ ਨੰਬਰ ਪਲੇਟ ਤੋਂ। ਸਾਨੂੰ ਜਿੱਥੇ ਵੀ ਸ਼ੱਕ ਲੱਗਦਾ, ਉਹਨਾਂ ਤੇ ਕਾਰਵਾਈ ਕਰੀਦਾ, 160 ਦਾ ਆਪਾਂ ਪਰਚਾ ਦੇਈਦਾ ਆ। ਸੈਕੰਡਲੀ 109 ਦੀ ਆਪਾਂ ਬਣਦੀ ਕਾਰਵਾਈ, ਜਿਹਦੀ ਸਾਨੂੰ 11 ਵਜੇ ਤੋਂ ਬਾਅਦ, 10-11 ਵਜੇ ਤੋਂ ਬਾਅਦ ਕੋਈ ਵੀ ਬੰਦਾ ਨਜ਼ਰ ਆਉਂਦਾ ਬਿਨਾਂ ਕਿਸੇ ਪਰਪਸ ਦੇ ਇੱਥੇ, ਆਪਾਂ ਉਹਨਾਂ ਦੇ 109 ਦੀ ਕਾਰਵਾਈ ਚੈੱਕ ਕਰੀਦੀ ਆ ਜੀ। ਜੇ ਕੋਈ ਆਪ ਨੂੰ ਲੱਗਦਾ ਹੁੱਲੜਬਾਜ਼ੀ ਕਰ ਰਿਹਾ, ਉਹਨਾਂ ਤੇ ਆਪਾਂ 751 ਦੀ ਕਾਰਵਾਈ ਕਰੀਦੀ ਜੀ।
ਮਤਲਬ ਜਿਹੜੀ ਕਾਰਵਾਈ ਆ, ਕਿਤੇ ਨਾ ਕਿਤੇ ਅਧਿਕਾਰੀਆਂ ਵੱਲੋਂ ਜਿਹੜਾ ਖੁੱਲੇ ਤੌਰ ਤੇ ਜੋ ਆ ਆਰਡਰ ਦੇ ਦਿੱਤੇ ਗਏ ਨੇ, ਤਾਂ ਥਾਣੇ ਲੈਵਲ ਤੇ ਹਰ ਕੋਈ ਆ ਕੋਈ ਕਾਰਵਾਈ ਕਰਦਾ ਹੈ ਦਿਖਾਈ ਦੇ ਰਿਹਾ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਇਹ ਪੁਖਤਾ ਪ੍ਰਬੰਧ ਸਾਰੇ ਨੇ, ਕਿਉਂਕਿ ਲੋਹੜੀ ਦਾ ਤਿਉਹਾਰ ਵੀ ਜੇ ਕਹਿ ਲਈਏ ਕਿ ਆਉਣ ਵਾਲੇ 2 ਦਿਨਾਂ ਲੋਹੜੀ ਦਾ ਤਿਉਹਾਰ ਵੀ ਹੈਗਾ, ਤਾਂ ਕਿਤੇ ਨਾ ਕਿਤੇ ਜੋ ਅੰਮ੍ਰਿਤਸਰ ਸਾਹਿਬ ਦੀ ਗੱਲ ਕਰ ਲਈਏ ਤਾਂ ਸ਼ਹਿਰ ਦੇ ਉੱਤੇ ਜੋ ਕਹਿ ਸਕਦੇ ਹਾਂ ਕਿ ਜਿਹੜੇ ਸੈਲਾਨੀ ਉੱਥੇ ਅਕਸਰ ਆਉਂਦੇ ਨੇ, ਲੱਖ ਤੋਂ 1.5 ਲੱਖ ਸੈਲਾਨੀ ਹਰ ਰੋਜ਼ ਆਉਂਦਾ, ਤਾਂ ਉੱਥੇ ਜੇਕਰ ਆਪਾਂ ਇਹਨਾਂ ਤਿਉਹਾਰਾਂ ਦੀ ਗੱਲ ਕਰ ਲਈਏ ਤਾਂ ਸੈਲਾਨੀ ਡਬਲ ਹੋ ਜਾਂਦੇ ਨੇ। ਤਾਂ ਕੀ ਪੁਖਤਾ ਪ੍ਰਬੰਧ ਹੈਗੇ ਨੇ, ਕਿੱਦਾਂ ਦੀ ਜੋ ਕਾਰਵਾਈਆਂ ਅੱਗੇ ਆਉਣਗੀਆਂ, ਅਮਲ ਚ ਲਿਆਂਦੀਆਂ ਜਾਣਗੀਆਂ?
ਬਿਲਕੁਲ ਜੀ, ਪ੍ਰੋਪਰ ਪ੍ਰਬੰਧ ਕੀਤੇ ਗਏ ਸਿਕਿਉਰਿਟੀ ਪਰਪਸ ਨੂੰ ਲੈ ਕੇ। ਬਿਲਕੁਲ ਇੱਥੇ ਸੇਫ ਆ ਰਣਜੀਤ ਐਵਨਿਊ। ਇਹਦੇ ਆਪਾਂ ਹਰ ਟਾਈਮ ਆਪਣੀ ਜਿਹੜੀ ਹੈਗੀ ਆ ਪੁਲਿਸ ਫੋਰਸ ਇੱਥੇ ਹਾਜ਼ਰ ਆ। ਲੋਕਾਂ ਨੂੰ ਕੋਈ ਨਹੀਂ ਦਿੱਕਤ ਆ ਸਕਦੀ ਜਿਹੜੇ ਵੀ ਇੱਥੇ ਆਉਂਦੇ ਨੇ ਉਹਨਾਂ ਨੂੰ ਅੱਗੇ।
ਹਾਂਜੀ, ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਐਸਐਚਓ ਰੋਬਿਨ ਹੰਸ, ਤੋਂ ਉਹਨਾਂ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਨੇ ਤੇ ਜਿਸ ਤਰੀਕੇ ਦੇ ਨਾਲ ਜੋ ਡੀਪੀ ਸਾਹਿਬ ਵੱਲੋਂ ਆਰਡਰ ਦਿੱਤੇ ਗਏ ਨੇ ਕਿ ਜਿਹੜੇ ਰਾਤ ਦੇ ਨਾਕੇ ਵੀ ਲਗਾਏ ਜਾਣ, ਉਸ ਦੇ ਨਾਲ ਨਾਲ ਜਿਹੜੇ ਦਿਨ ਦੇ ਨਾਕੇ ਵੀ ਹੈਗੇ ਨੇ ਤਾਂ ਉਹਨਾਂ ਦੇ ਵਿੱਚ ਜੋ ਆ ਸੁਚਾਰੂ ਰੂਪ ਦੇ ਨਾਲ ਡਿਊਟੀ ਕਰਦੇ ਹੋਣ ਜਿਹੜੇ ਅਧਿਕਾਰੀ ਨੇ ਉਹ ਦਿਖਾਈ ਦੇਣ। ਤਾਂ ਉਸੇ ਤਰੀਕੇ ਨਾਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ, ਤਾਂ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਤੁਹਾਡੇ ਨਾਲ ਇਹੋ ਜਿਹੀਆਂ ਹੋਰ ਵੀ ਤਸਵੀਰਾਂ ਜ਼ਰੂਰ ਸਾਂਝੀਆਂ ਕਰਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।